ਦੇਖੋ ਜੀ, ਮੈਂ ਸਮਝਦਾ ਜਿਹੜਾ ਸਰਦਾਰ ਧਾਮੀ ਵੱਲੋਂ ਕੱਲ੍ਹ ਦੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਉਹਨੇ ਬੜੀ ਚੀਜ਼ਾਂ ਜਿਹੜੀਆਂ ਲੁਕੀਆਂ ਹੋਈਆਂ ਸੀਗੀਆਂ, ਛੁਪੀਆਂ ਹੋਈਆਂ ਸੀਗੀਆਂ, ਜਿਹੜੀਆਂ ਚੀਜ਼ਾਂ ਉਹ ਸਾਹਮਣੇ ਲਿਆਤੀਆਂ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹ ਕਿਸ ਅਧੀਨ ਕੰਮ ਕਰ ਰਹੀ ਹੈ।
ਜੀ।
ਉਹਨਾਂ ਨੇ ਬਿਲਕੁਲ ਸਾਫ਼ ਕਰਤਿਆ ਪਾਣੀ ਦੀ ਤਰ੍ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਵੀ ਅਕਾਲੀ ਦਲ ਬਾਦਲ ਦੀ ਰਹਿਨੁਮਾਈ ਹੇਠ ਹੀ ਕੰਮ ਕਰ ਰਹੀ ਹੈ, ਉਸ ਤੋਂ ਬਾਹਰ ਨਹੀਂ ਜਾ ਸਕਦੀ। ਹੁਣ ਵੀ ਉਮੀਦ ਸੀਗੀ ਕਿ ਜਿੰਨੇ ਵੱਡੇ ਗੁਨਾਹ ਨੇ ਉਨੀ ਵੱਡੀ ਕਿਤੇ ਸਜ਼ਾ ਲਾਈ ਜਾਵੇਗੀ, ਪਰ ਉਹ ਸਜ਼ਾ ਵੀ ਇਸ ਤਰੀਕੇ ਨਾਲ ਲਾਈ, ਸਜ਼ਾ ਤਾਂ ਲਾਈ ਹੈ, ਉਹ ਇਸ ਤਰੀਕੇ ਨਾਲ ਲਾਈ ਹੈ ਤਾਂ ਕਿ ਬਾਦਲਾਂ ਦਾ ਆਉਣ ਵਾਲੇ ਸਮੇਂ 'ਚ ਪਿੰਡਾਂ 'ਚ ਵੜਨਾ ਸੌਖਾ ਹੋ ਜਾਵੇ, ਉਹਨਾਂ ਨੂੰ ਲੋਕਾਂ ਤੋਂ ਵੋਟਾਂ ਲੈਣੀਆਂ ਸੌਖੀਆਂ ਹੋ ਜਾਣ, ਤਾਂ ਕਿ ਉਹ ਦੁਬਾਰਾ ਸਟੇਬਲਿਸ਼ ਹੋ ਸਕਣ, ਖੜੇ ਹੋ ਸਕਣ, ਪੈਰੀ ਹੋ ਸਕਣ।
ਹੂੰ ਜੀ। ਹੂੰ
ਇਹ ਸੋਚ ਕੇ ਉਹਨਾਂ ਨੂੰ ਲਾਈ ਗਈ ਹੈ।
ਜੀ।
ਸਾਡਾ ਜਿਹੜਾ ਵੀਰ ਹੈ Narain Singh Chaura, ਜਿਹੜਾ ਕਿ ਇੱਕ ਵੈਲ ਐਜੂਕੇਟਡ ਬੰਦਾ, ਇੰਡੀਅਨ ਐਕਸਪ੍ਰੈਸ ਨੇ ਦੋ ਤਿੰਨ ਵਾਰ ਸ਼ਬਦ ਵਰਤੇ ਨੇ ਉਹਨਾਂ ਦੇ ਲਈ ਆਈਡੀਓਲੋਜੀਕਲ, ਇੱਕ ਆਈਡੀਓਲੋਜੀਕਲ ਬੰਦਾ ਹੈਗਾ।
ਹੂੰ ਜੀ।
ਦਸ ਹਜ਼ਾਰ ਸਿੱਖ ਨੌਜਵਾਨਾਂ ਦਾ ਪਤਾ ਕਰਕੇ ਇੱਕ ਡਾਟਾ, ਇੱਕ ਪੰਥਕ ਦਸਤਾਵੇਜ਼ ਜਾਰੀ ਕੀਤਾ, ਡਾਟਾ ਇਕੱਤਰਿਤ ਕੀਤਾ, ਜਿਹਦੇ 'ਚ ਲਿਖਿਆ ਕਿ ਇੰਨੇ ਨੌਜਵਾਨ ਫਲਾਨੇ ਜ਼ਿਲ੍ਹੇ ਦੇ ਨੇ, ਉੱਥੇ ਪੁਲਿਸ ਨੇ ਗਾਇਬ ਕੀਤੇ ਗਏ ਨੇ, ਉਹਨਾਂ ਦਾ ਝੂਠਾ ਪੁਲਿਸ ਮੁਕਾਬਲਾ ਬਣਾਇਆ ਗਿਆ, ਸ਼ਮਸ਼ਾਨ ਘਾਟਾਂ 'ਚ ਜਾ ਕੇ ਉਹਨਾਂ ਨੇ ਸਾਰਾ ਰਿਕਾਰਡ ਇਕੱਠਾ ਕੀਤਾ, ਮਿਊਨਸੀਪਲ ਕਮੇਟੀਆਂ 'ਚ ਜਾ ਕੇ ਰਿਕਾਰਡ ਇਕੱਠਾ ਕੀਤਾ।
ਜੀ। ਬਿਲ
ਤੇ ਹੁਣ ਕੌਮ ਦੇਖੇ ਕਿ ਜਿਹੜਾ ਇੱਕ ਝੂਠੇ ਪੁਲਿਸ ਮੁਕਾਬਲਿਆਂ ਕਰਨ ਵਾਲਿਆਂ ਦੇ ਖਿਲਾਫ ਲੜਾਈ ਲੜ ਰਿਹਾ, ਅਸੀਂ ਉਹਦਾ ਸਾਥ ਦੇਣਾ ਜਾਂ sukhbir badal ਦਾ।
ਹੂੰ ਜੀ।
ਜਿਹੜੇ ਸਿੱਖ ਨੇ, ਖਾਲਸਾ ਪੰਥ ਹੈ, ਉਹ ਮਹਿਸੂਸ ਹੀ ਨਹੀਂ ਕਰ ਰਿਹਾ। ਉਹ ਤਾਂ ਇਹ ਕਹਿ ਰਹੇ ਨੇ ਕਿ ਇਹ ਤੇ ਆਪਣੀ ਚੋਣਾਂ ਦੀ ਕੰਪੇਨ ਕਰ ਰਹੇ ਨੇ, ਜਿੱਦਾਂ ਕਿਸੇ ਦੀ ਅੱਗੇ ਚੋਣਾਂ ਹੋਣੀਆਂ ਹੋਣ, ਉਹ ਬੰਦੇ ਨੂੰ ਸਟਾਰ ਬਣਾਉਣਾ ਹੋਵੇ ਅਕਾਲੀ ਦਲ ਦੀ ਜਾਂ ਹੋਰ ਜਿੰਨੇ ਇਹੋ ਜਿਹੇ ਜਿਹੜੇ ਲੀਡਰ ਪੁਰਾਣੇ ਤੁਰੇ ਫਿਰਦੇ ਨੇ, ਜਿਨ੍ਹਾਂ ਦੀ ਕੋਈ ਬੁੱਕਤ ਨਹੀਂ ਹੈਗੀ, ਥਾਂ ਨਹੀਂ ਰਹੀ ਹੈਗੀ ਪੰਜਾਬ ਦੇ ਵਿੱਚ, ਨਾ ਪੰਥ 'ਚ, ਨਾ ਪੰਜਾਬ 'ਚ, ਨਾ ਪੰਥਕ ਸਫਾ 'ਚ।
ਹੂੰ ਹੂੰ ਬਿਲਕੁਲ ਬਿਲਕੁਲ
ਉਹ ਲੋਕਾਂ ਦੀ ਪਹਿਲਾਂ ਹੀ ਗੇਮ ਸੀਗੀ ਇਹ ਕਿ ਤੁਸੀਂ ਉਹਨੂੰ sukhbir badal ਨੂੰ ਸਜ਼ਾ ਲਾ ਦਿਓ ਸਖਤ ਤੋਂ ਸਖਤ, ਇੱਕ ਕਰ ਦਿਓ ਉਹਦੀ ਪੇਸ਼ਕਾਰੀ ਐਵੇਂ ਦੀ, ਤੇ ਅਸੀਂ ਸਾਰੇ ਉਹਨੂੰ ਪ੍ਰਧਾਨ ਮੰਨਣ ਲਈ ਤਿਆਰ ਹੋ ਜਾਈਏ।
ਜੀ। ਹੂੰ ਜੀ ਜੀ
ਸੋ ਇਹ ਇਹ ਤੇ ਇਹਨਾਂ ਦੀ ਸਾਰਾ ਹੈਗਾ ਕਨਸੈਪਟ।
ਬਿਲਕੁਲ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਿਸ ਵੇਲੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚੱਲੀ, Narain Singh Chaura ਗ੍ਰਿਫਤਾਰ ਹੋਏ। ਗ੍ਰਿਫਤਾਰੀ ਤੋਂ ਬਾਅਦ ਪੁਲਿਸ ਨੇ ਆਪਣੇ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ। ਪੁਲਿਸ ਦੀ ਕਾਰਵਾਈ ਦੇ ਵਿਚਾਲੇ ਹੀ ਤਕਰੀਬਨ ਇੱਕ ਹਫ਼ਤੇ ਬਾਅਦ ਮੁੜ ਤੋਂ ਐਸਜੀਪੀਸੀ ਹਰਕਤ ਦੇ ਵਿੱਚ ਆਈ, ਪ੍ਰੈਸ ਕਾਨਫਰੰਸ ਕੀਤੀ। ਪ੍ਰੈਸ ਕਾਨਫਰੰਸ ਦੇ ਵਿੱਚ ਉਮੀਦ ਸੀਗੀ ਕਿ ਸਿੱਖੀ ਸਿਧਾਂਤਾਂ ਦੀ ਗੱਲ ਕਰਦਿਆਂ ਹੋਇਆਂ, ਸਿੱਖ ਆਮ ਸੰਗਤ ਦੀ ਭਾਵਨਾਵਾਂ ਦੀ ਤਰਜਮਾਨੀ ਕਰਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋ ਸਕਦਾ ਆਪਣੇ ਕੁੱਲ ਵੱਲੋਂ ਕੋਈ ਅਜਿਹਾ ਮਤਾ ਪਾਸ ਕਰੇ, ਮਤਾ ਲੈ ਕੇ ਆਵੇ ਸੰਗਤ ਦੇ ਸਾਹਮਣੇ, ਜਿਸ ਦੇ ਨਾਲ ਸੰਗਤ ਵੀ ਸ਼ਲਾਘਾ ਕਰੇ। ਲੇਕਿਨ ਹੋਇਆ ਇਸ ਦੇ ਬਿਲਕੁਲ ਉਲਟ, ਹੋਇਆ ਕੁਝ ਅਜਿਹਾ ਜੋ ਹਮੇਸ਼ਾ ਹੀ ਹੁੰਦਾ ਆ ਰਿਹਾ ਹੁੰਦਾ।
ਫਰਜ਼ ਨਹੀਂ ਸਮਝਿਆ ਉਹਨਾਂ ਨੇ, ਗੰਭੀਰਤਾ ਨਹੀਂ ਸਮਝੀ ਮਾਮਲੇ ਦੀ ਤੇ ਆਪਣੇ ਵੱਲੋਂ ਧਿਆਨ ਨਹੀਂ ਦਿੱਤਾ। ਇਹ ਤਿੰਨ ਸ਼ਬਦ ਕਹੇ ਗਏ ਹਰਜਿੰਦਰ ਸਿੰਘ ਧਾਮੀ ਹੋਣਾ ਦੇ ਵੱਲੋਂ, ਕਿਹਨਾਂ ਦੇ ਲਈ? ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਲਈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਗੰਭੀਰਤਾ ਦੇ ਨਾਲ ਸੁਖਬੀਰ ਸਿੰਘ ਬਾਦਲ ਦੇ ਉੱਤੇ ਹੋਏ ਹਮਲੇ ਦੀ ਗੱਲ ਨਹੀਂ ਵਾਚੀ, ਇੱਕ ਬਿਆਨ ਜ਼ਰੂਰ ਦੇ ਦਿੱਤਾ। ਇਸ ਇਸ ਤਰਜ਼ ਦੇ ਵਿੱਚ, ਇਸ ਲਹਿਜ਼ੇ ਦੇ ਵਿੱਚ ਆਪਣੀ ਗੱਲ ਕਰਦਿਆਂ ਹੋਇਆਂ ਜੇਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਆਪਣੀ ਪ੍ਰੈਸ ਕਾਨਫਰੰਸ ਸ਼ੁਰੂ ਕੀਤੀ ਤਾਂ ਅਸੀਂ ਸਮਝ ਸਕਦੇ ਹਾਂ ਅੱਜ ਵੀ ਕਿੰਨਾ ਸਤਿਕਾਰ ਭਾਵਨਾ ਰੱਖਦੇ ਨੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਲਈ। ਹਾਂ, ਬਾਅਦ ਦੇ ਵਿੱਚ ਮੁਲਾਕਾਤ ਵੀ ਕੀਤੀ, ਆਪਣਾ ਬੇਨਤੀ ਪੱਤਰ ਵੀ ਦਿੱਤਾ। ਵਕਫ ਦੇ ਵਿੱਚ ਜੋ ਤਮਾਮ ਸੰਗਤਾਂ ਨਾਲ ਬੈਠੀਆਂ ਸੀ, ਤਮਾਮ ਜੋ ਚਿਹਰੇ ਨਾਲ ਬੈਠੇ ਸੀ, ਅੱਜ ਗੱਲ ਇੱਥੇ ਇਹ ਸਾਹਮਣੇ ਆ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਐਸਜੀਪੀਸੀ ਸੁਖਬੀਰ ਸਿੰਘ ਬਾਦਲ ਦੇ ਉੱਤੇ ਜੋ Narain Singh Chaura ਨੇ ਆਪਣਾ ਰੋਸਾ ਜ਼ਾਹਿਰ ਕਰਦਿਆਂ ਹੋਇਆਂ ਐਕਟ ਕੀਤਾ, ਉਸ ਨੂੰ ਸ਼੍ਰੀ ਦਰਬਾਰ ਸਾਹਿਬ ਦੇ ਉੱਤੇ, ਹਰਮੰਦਰ ਸਾਹਿਬ ਦੇ ਉੱਤੇ ਹਮਲੇ ਦੀ ਸਾਜ਼ਿਸ਼ ਦੱਸਿਆ ਜਾ ਰਿਹਾ ਹੈ, ਇਸ ਰੂਪ ਦੇ ਵਿੱਚ ਉਸ ਨੂੰ ਪੇਸ਼ ਕੀਤਾ ਜਾ ਰਿਹਾ ਹੈ। ਕੀ ਇਹ ਸਹੀ ਹੈ? ਕੀ ਅਸਲ ਦੇ ਵਿੱਚ ਇਹ ਦਰਬਾਰ ਸਾਹਿਬ ਦੇ ਉੱਤੇ ਹਮਲਾ ਸੀ ਜਾਂ ਇੱਕ ਸਿੱਖ ਦੀ, ਅਜਿਹੇ ਸਿੱਖ ਦੇ ਉੱਤੇ ਰੋਸਾ ਸੀ ਕਿ ਉਸਨੇ ਕੌਮ ਨੂੰ ਢਾਹ ਲਾਈ ਹੈ? ਡਰ ਦਾ ਮਾਹੌਲ ਕੀ ਪੰਜਾਬ ਦੇ ਵਿੱਚ ਜਾਂ ਹੋਰਨਾਂ ਤਖਤਾਂ ਦੇ ਉੱਤੇ ਨਜ਼ਰ ਆ ਵੀ ਰਿਹਾ ਹੈ? ਐਸਜੀਪੀਸੀ ਨੇ ਤਾਂ ਇਹੀ ਗੱਲ ਕਹੀ ਹੈ ਕਿ ਡਰ ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ ਇਸ ਸਿੰਘ ਦੇ ਵੱਲੋਂ, ਅਤੇ ਇਸ ਤੋਂ ਇਲਾਵਾ ਪੰਥ ਚੋਂ ਛੇਕਣ ਦੀ ਗੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰ ਦਿੱਤੀ ਹੈ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਅਪੀਲ ਕੀਤੀ ਆ। ਫਰਜ਼ ਤਾਂ ਉਹਨਾਂ ਦਾ ਬਣਦਾ ਸੀ, ਕਿਉਂਕਿ ਉਸ ਦਿਨ ਜਿਸ ਦਿਨ ਘਟਨਾ ਹੋਈ ਆ ਉਹਨੇ ਬਿਆਨ ਵੀ ਜਾਰੀ ਕੀਤਾ ਸੀ ਕਿ ਇਹ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਾਈ ਸੇਵਾ ਦੇ ਨਿਭਾ ਰਹੇ ਸੇਵਾਦਾਰ ਤੇ ਹਮਲਾ ਆ। ਚਾਹੀਦਾ ਤਾਂ ਉਹਨਾਂ ਨੂੰ ਸੀ ਵੀ ਆਪਣੇ ਆਪ ਇਹਦਾ ਨੋਟਿਸ ਲੈ ਲੈਂਦੇ ਗੰਭੀਰਤਾ ਦੇ ਨਾਲ। ਇਸ ਹਮਲੇ ਦੌਰਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਡਿਉਢੀ ਤੇ ਗੋਲੀਆਂ ਲੱਗਣ ਨਾਲ ਵਿਸ਼ਵ ਭਰ ਵਿੱਚ ਵਸਦੇ ਸਿੱਖਾਂ ਅਤੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇ ਮਨਾਂ ਵਿੱਚ ਭਾਰੀ ਠੇਸ ਪੁੱਜੀ ਹੈ। ਇਹ ਹਮਲਾ ਸ੍ਰੀ ਅਕਾਲ ਤਖਤ ਦੇ ਆਦੇਸ਼ਾਂ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੀ ਸਿੱਧੇ ਤੌਰ ਤੇ ਤੋਹੀਨ ਹੈ ਅਤੇ ਮੀਰੀ ਪੀਰੀ ਦੇ ਸਿਧਾਂਤ, ਪੰਥਕ ਮਾਨ ਮਰਿਆਦਾ ਤੇ ਸਿੱਖ ਮਾਨਤਾਵਾਂ ਦੀ ਘੋਰ ਉਲੰਘਣਾ ਹੈ। ਅੰਤਰਿਮ ਕਮੇਟੀ ਮਹਿਸੂਸ ਕਰਦੀ ਹੈ ਕਿ ਇਸ ਮਾਮਲੇ ਨਾਲ ਨਤਮਸਤਕ ਹੋਣ ਪੁੱਜਦੀਆਂ ਸੰਗਤਾਂ ਅੰਦਰ ਡਰ ਦਾ ਮਾਹੌਲ ਵੀ ਪੈਦਾ ਹੋਇਆ। ਮਾਨਵਤਾ ਨੂੰ ਜੀਵਨ ਸੇਧਾਂ ਦੇਣ ਵਾਲੇ ਇਸ ਅਧਿਆਤਮਿਕਤਾ ਸਥਾਨ ਵੱਲ ਹਮਲਾ ਕਰਨਾ ਬੇਹੱਦ ਦੁਖਦਾਈ ਹੈ ਅਤੇ ਦੋਸ਼ੀ ਵਿਰੁੱਧ ਪੰਥਕ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਕਿ ਪੰਥ ਦੀਆਂ ਮਾਨਤਾਵਾਂ, ਪਰੰਪਰਾਵਾਂ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੇ ਨਾਲ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਡਿਉਢੀ ਤੇ ਗੋਲੀਆਂ ਚਲਾ ਕੇ ਨਿਰਾਦਰ ਕਰਨ ਵਾਲੇ ਨਰੈਣ ਸਿੰਘ ਨੂੰ ਪੰਥ ਵਿੱਚੋਂ ਛੇਕਿਆ ਜਾਵੇ।
ਇਹਨਾਂ ਤਮਾਮ ਚੀਜ਼ਾਂ ਨੂੰ ਥੋੜਾ ਜਿਹਾ ਹੋਰ ਗੰਭੀਰਤਾ ਦੇ ਨਾਲ ਵਾਚਦਿਆਂ ਹੋਇਆਂ ਗੱਲਬਾਤ ਕਰਾਂਗੇ jaswinder singh rajpura ਦੇ ਨਾਲ, ਜੋ ਨਾ ਸਿਰਫ ਸਿੱਖ ਚਿੰਤਕ ਨੇ ਬਲਕਿ ਕਈ ਵੱਡੇ ਪਲੇਟਫਾਰਮਸ ਦੇ ਉੱਤੇ ਆਪਣੀਆਂ ਬਣਦੀਆਂ ਜ਼ਿੰਮੇਵਾਰੀਆਂ ਨਿਭਾ ਚੁੱਕੇ ਨੇ। ਸਾਡੇ ਨਾਲ ਇਸ ਵੇਲੇ ਲਾਈਵ ਜੁੜ ਚੁੱਕੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
Jaswinder Singh ji, ਜੋ ਕੁਝ ਤਾਂ ਸਾਹਮਣੇ ਸਾਨੂੰ ਤਸਵੀਰਾਂ ਨਜ਼ਰ ਆਈਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਸਾਨੂੰ ਸੀਗਾ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਦ ਪ੍ਰੈਸ ਕਾਨਫਰੰਸ ਕਰਨਗੇ ਤਦ ਹੋ ਸਕਦਾ ਹੈ ਸਿੱਖਾਂ ਦੇ ਜੋ ਰੋਹ ਰੀਤਾਂ ਰਿਵਾਜ ਰਹੇ ਨੇ, ਕਿਸ ਤਰੀਕੇ ਦੇ ਨਾਲ ਆਪਣੇ ਰੋਸ ਦਾ ਪ੍ਰਗਟਾਵਾ ਇੱਕ ਸਿੱਖ ਕਰ ਸਕਦਾ ਹੈ, ਉਸ ਦੀ ਤਰਜਮਾਨੀ ਕਿਤੇ ਨਾ ਕਿਤੇ ਕਰਦੇ ਹੋਏ, ਭਾਵੇਂ ਅਸੀਂ ਇਹ ਨਹੀਂ ਕਹਿੰਦੇ ਬਿਲਕੁਲ ਸਹੀ ਤਰੀਕੇ ਦੇ ਨਾਲ ਉਹ ਕਹਿਣ ਕਿ ਜੀ Narain Singh Chaura ਹੋਣਾ ਨੇ ਜੋ ਜ਼ਿੰਮੇਵਾਰੀ ਨਿਭਾਈ ਬਿਲਕੁਲ ਠੀਕ ਸੀ, ਲੇਕਿਨ ਜੋ ਇੱਕ ਮਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੜਿਆ ਗਿਆ ਜਿਹਦੇ ਵਿੱਚ ਕਿਹਾ ਗਿਆ ਕਿ ਜੀ ਪੰਥ ਚੋਂ ਛੇਕ ਦਿੱਤਾ ਜਾਵੇ ਅਜਿਹੇ ਸਿੰਘਾਂ ਨੂੰ, ਉਹ ਸਿੰਘ ਜੋ ਜੁਝਾਰੂ ਰਹੇ ਨੇ, ਉਹ ਸਿੰਘ ਜਿਨ੍ਹਾਂ ਨੇ ਕੌਮ ਦੇ ਲਈ ਵੱਡੀਆਂ ਕੁਰਬਾਨੀਆਂ ਦੇ ਕੇ ਆਪਣੀਆਂ ਸੇਵਾਵਾਂ ਦਿੱਤੀਆਂ ਨੇ। ਤੁਹਾਡਾ ਸਭ ਤੋਂ ਪਹਿਲਾਂ ਪ੍ਰਤੀਕਰਮ ਜਾਨਣਾ ਚਾਹਾਂਗੇ।
ਦੇਖੋ ਜੀ, ਮੈਂ ਸਮਝਦਾ ਜਿਹੜਾ ਸਰਦਾਰ ਧਾਮੀ ਵੱਲੋਂ ਕੱਲ੍ਹ ਦੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਉਹਨੇ ਬੜੀ ਚੀਜ਼ਾਂ ਜਿਹੜੀਆਂ ਲੁਕੀਆਂ ਹੋਈਆਂ ਸੀਗੀਆਂ, ਛੁਪੀਆਂ ਹੋਈਆਂ ਸੀਗੀਆਂ ਜਿਹੜੀਆਂ ਚੀਜ਼ਾਂ, ਉਹ ਸਾਹਮਣੇ ਲਿਆਤੀਆਂ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹ ਕਿਸ ਅਧੀਨ ਕੰਮ ਕਰ ਰਹੀ ਹੈ।
ਜੀ।
ਉਹਨਾਂ ਨੇ ਬਿਲਕੁਲ ਸਾਫ਼ ਕਰਤਿਆ ਪਾਣੀ ਦੀ ਤਰ੍ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਵੀ ਅਕਾਲੀ ਦਲ ਬਾਦਲ ਦੀ ਰਹਿਨੁਮਾਈ ਹੇਠ ਹੀ ਕੰਮ ਕਰ ਰਹੀ ਹੈ, ਉਸ ਤੋਂ ਬਾਹਰ ਨਹੀਂ ਜਾ ਸਕਦੀ। ਕਿਉਂਕਿ ਤੁਸੀਂ ਇੱਕ ਦੇਖੋ, ਬੜੀ ਕਮਾਲ ਦੀ ਗੱਲ ਹੈ, ਉਸ ਦਿਨ ਅਕਾਲ ਤਖਤ ਸਾਹਿਬ ਦੇ ਸਾਹਮਣੇ sukhbir badal ਨੇ ਹਰ ਚੀਜ਼ ਮੰਨੀ ਹੈ ਕਿ ਗੋਲੀ ਜਿਹੜੀ ਚੱਲੀ ਹੈ ਉਹ ਸਾਡੀ ਮਰਜ਼ੀ ਤੋਂ ਬਿਨਾਂ ਨਹੀਂ ਚੱਲੀ, ਸਾਡੀ ਮਰਜ਼ੀ ਦੇ ਨਾਲ ਚੱਲੀ ਹੈ।
ਜੀ।
ਬੇਅਦਬੀਆਂ ਦੇ ਵਿੱਚ ਵੀ ਹਾਂ ਕੀਤੀ ਹੈ, ਡੇਰਾ ਪ੍ਰੇਮੀਆਂ ਨੂੰ ਜੋ ਉਹਨਾਂ ਨੇ ਆਵਾਜ਼ਾਂ ਦਿੱਤੀਆਂ ਮਾਫੀ ਦਿੱਤੀ ਹੈ, ਨੱਬੇ ਲੱਖ ਦਾ ਇਸ਼ਤਿਹਾਰ ਜਾਰੀ ਹੋਇਆ, ਜਾਂ ਝੂਠੇ ਪੁਲਿਸ ਮੁਕਾਬਲੇ ਵਾਲਿਆਂ ਨੂੰ ਤਰੱਕੀਆਂ ਮਿਲੀਆਂ ਨੇ, ਉਹਨਾਂ ਨੂੰ ਡੀਜੀਪੀ ਲਾਇਆ ਗਿਆ, ਉਹ ਹਰ ਗੱਲ ਮੰਨੇ ਨੇ। ਫੇਰ ਵੀ ਉਹ ਸਾਰਾ ਪ੍ਰਕਰਨ ਉੱਥੇ ਸਾਫ਼ ਕਰਕੇ ਅਕਾਲੀ ਦਲ ਦਾ ਜਿਹੜਾ ਰਾਹ ਪੱਧਰਾ ਕੀਤਾ ਗਿਆ ਤਾਂ ਕਿ ਉਹ ਚੋਣਾਂ ਲੜ ਸਕਣ। ਹਜੇ ਤੇ ਚੋਣਾਂ ਦਾ ਮਤਲਬ ਸਜ਼ਾ ਹੈ ਜਿਹੜੀ ਪੂਰੀ ਵੀ ਨਹੀਂ ਹੋਈ ਤੇ ਨਾਲ ਹੀ ਦਲਜੀਤ ਚੀਮੇ ਵੱਲੋਂ ਐਲਾਨ ਕੀਤਾ ਗਿਆ ਕਿ ਅਸੀਂ ਚੋਣਾਂ ਲੜਾਂਗੇ।
ਹੂੰ ਜੀ।
ਸੋ ਇਹ ਸਰਦਾਰ ਧਾਮੀ ਨੂੰ ਸੋਚਣਾ ਚਾਹੀਦਾ ਇਸ ਗੱਲੇ ਕਿ ਉਹ ਉਹਨਾਂ ਦੇ ਗਲਬੇ ਤੋਂ ਬਾਹਰ ਨਿਕਲ ਕੇ ਕੋਈ ਨਿਕਲੀ ਆਜ਼ਾਦ ਹਸਤੀ ਦੀ ਜਿਹੜੀ ਗੱਲ ਹੈ ਉਹ ਕਰਦੇ, ਨਾ ਕਿ ਨਰੈਣ ਸਿੰਘ ਚੌੜੇ ਨੂੰ ਪੰਥ ਚੋਂ ਛੇਕਣ ਦੀ ਗੱਲ।
ਜੀ। ਅਸੀਂ ਇਹ ਵੇਖਿਆ ਧਾਮੀ ਸਾਹਿਬ ਨੇ ਆਪਣੇ ਪ੍ਰੈਸ ਕਾਨਫਰੰਸ ਦੇ ਦੌਰਾਨ ਸਪਸ਼ਟ ਤਰੀਕੇ ਦੇ ਨਾਲ ਇਹ ਲਫ਼ਜ਼ ਵਰਤੇ। ਉਹ ਕਹਿੰਦੇ ਫਰਜ਼ ਤਾਂ ਉਹਨਾਂ ਦਾ ਬਣਦਾ ਸੀ, ਯਾਨੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਾ ਦਾ ਇਹ ਫਰਜ਼ ਬਣਦਾ ਸੀ ਕਿ ਗੰਭੀਰਤਾ ਦੇ ਨਾਲ ਇਸ ਵਿਸ਼ੇ ਨੂੰ ਵਿਚਾਰਦੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੇਂ-ਸਮੇਂ ਸਿਰ ਇਹ ਜ਼ਾਹਿਰ ਕਰਦੀ ਰਹੀ ਹੈ, ਇਹ ਕਿਸੇ ਨਾ ਕਿਸੇ ਤਰੀਕੇ ਨਾਲ ਵਿਖਾਉਂਦੀ ਰਹੀ ਹੈ ਕਿ ਅਸੀਂ ਸੁਚੇਤ ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਗੰਭੀਰਤਾ ਜ਼ਾਹਿਰ ਨਹੀਂ ਕੀਤੀ, ਭਾਵੇਂ ਇਹ ਮੁੱਦਾ ਹੋਵੇ ਜਾਂ ਇਸ ਤੋਂ ਪਹਿਲਾਂ ਵਾਲਾ। ਯਾਨੀ ਕਿ ਅਸੀਂ ਮੰਨ ਲਈਏ ਕਿ ਅਸਿੱਧੇ ਤਰੀਕੇ ਦੇ ਨਾਲ ਜਾਂ ਸਿੱਧੇ ਤਰੀਕੇ ਦੇ ਨਾਲ ਅੱਜ ਵੀ ਇਹ ਪ੍ਰਭਾਵ ਜਥੇਦਾਰਾਂ ਦੇ ਉੱਤੇ ਆਪਣਾ ਬਣਾ ਕੇ ਰੱਖਣਾ ਚਾਹੁੰਦੇ ਨੇ ਜਾਂ ਬਣਿਆ ਵੀ ਹੋਇਆ ਉਹ ਪ੍ਰਭਾਵ।
ਦੇਖੋ ਜੀ, ਇਹ ਸਾਰੀ ਗੱਲਾਂ ਮਤਲਬ ਇਸ ਗੱਲ ਦਾ ਪ੍ਰਤੱਖ ਸਬੂਤ ਨੇ ਕਿ ਉੱਥੋਂ ਦਾ ਜਿਹੜਾ ਪ੍ਰਬੰਧ ਹੈ, ਮੈਂ ਪ੍ਰਬੰਧ ਦੀ ਗੱਲ ਕਰਦਾ, ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਉਹਦੇ ਅੱਗੇ ਹਰ ਸਿੱਖ ਦਾ ਸਿਰ ਝੁਕਦਾ, ਉਹ ਤੋਂ ਕੋਈ ਵੀ ਸਿੱਖ ਮੁਨਕਰ ਨਹੀਂ ਹੋ ਸਕਦਾ।
ਜੀ
ਪਰ ਜਦੋਂ ਦਾ ਇੱਕ ਪਰਿਵਾਰ ਦੇ ਪ੍ਰਬੰਧ ਹੇਠ ਆਇਆ ਅਕਾਲ ਤਖਤ ਸਾਹਿਬ ਦਾ ਪ੍ਰਬੰਧ, ਉਦੋਂ ਤੋਂ ਲੈ ਕੇ ਅੱਜ ਤੱਕ ਮਤਲਬ ਸਿੱਖ ਕੌਮ ਨੂੰ ਨਿਰਾਸ਼ਾ ਹੀ ਮਿਲੀ ਹੈ, ਕੋਈ ਇਨਸਾਫ ਨਹੀਂ ਮਿਲਿਆ। ਹੁਣ ਵੀ ਉਮੀਦ ਸੀਗੀ ਕਿ ਜਿੰਨੇ ਵੱਡੇ ਗੁਨਾਹ ਨੇ ਉਨੀ ਵੱਡੀ ਕਿਤੇ ਸਜ਼ਾ ਲਾਈ ਜਾਵੇਗੀ, ਪਰ ਉਹ ਸਜ਼ਾ ਵੀ ਇਸ ਤਰੀਕੇ ਨਾਲ ਲਾਈ, ਸਜ਼ਾ ਤਾਂ ਲਾਈ ਹੈ, ਉਹ ਇਸ ਤਰੀਕੇ ਨਾਲ ਲਾਈ ਹੈ ਤਾਂ ਕਿ ਬਾਦਲਾਂ ਦਾ ਆਉਣ ਵਾਲੇ ਸਮੇਂ 'ਚ ਪਿੰਡਾਂ 'ਚ ਵੜਨਾ ਸੌਖਾ ਹੋ ਜਾਵੇ, ਉਹਨਾਂ ਨੂੰ ਲੋਕਾਂ ਤੋਂ ਵੋਟਾਂ ਲੈਣੀਆਂ ਸੌਖੀਆਂ ਹੋ ਜਾਣ, ਤਾਂ ਕਿ ਉਹ ਦੁਬਾਰਾ ਸਟੇਬਲਿਸ਼ ਹੋ ਸਕਣ, ਖੜੇ ਹੋ ਸਕਣ, ਪੈਰੀ ਹੋ ਸਕਣ।
ਹੂੰ ਜੀ ਹੂੰ
ਇਹ ਸੋਚ ਕੇ ਉਹਨਾਂ ਨੂੰ ਲਾਈ ਗਈ ਹੈ।
ਜੀ
ਜਦੋਂ ਕਿ ਚਾਹੀਦਾ ਤਾਂ ਇਹ ਸੀ ਕਿ ਅਕਾਲ ਤਖਤ ਸਾਹਿਬ ਵੱਲੋਂ ਇਹਨਾਂ ਨੂੰ ਇਹਨਾਂ ਤੇ ਪਾਬੰਦੀ ਲੱਗਣੀ ਚਾਹੀਦੀ ਸੀ ਤੇ ਨਵੀਂ ਲੀਡਰਸ਼ਿਪ ਹੈ ਉਹਨੂੰ ਮੌਕਾ ਦੇਣਾ ਚਾਹੀਦਾ। ਜਦੋਂ ਉਹਨਾਂ ਨੇ ਸਾਰਾ ਕੁਝ ਕਬੂਲਿਆ ਕਬੂਲਿਆ ਕਿ ਅਸੀਂ ਸਾਰੇ ਗੁਨਾਹ ਕੀਤੇ ਨੇ, ਕੱਲਾ ਸਿੱਖਾਂ ਨੂੰ ਨਹੀਂ ਬਰਬਾਦ ਕੀਤਾ, ਉਹਨਾਂ ਨੇ ਪੰਜਾਬ ਨੂੰ ਵੀ ਬਰਬਾਦ ਕੀਤਾ।
ਬਿਲਕੁਲ ਜੀ।
ਤੇ ਉਸ ਸਮੇਂ ਜਥੇਦਾਰਾਂ ਨੂੰ ਚਾਹੀਦਾ ਸੀ ਕਿ ਉਹਦੇ ਖਿਲਾਫ ਕੋਈ ਸਖਤ ਐਕਸ਼ਨ ਲੈਂਦੇ, ਉਹਨਾਂ ਨੂੰ ਘਰੇ ਬਿਠਾਇਆ ਜਾ ਸਕਦਾ ਸੀਗਾ, ਨਵੀਂ ਲੀਡਰਸ਼ਿਪ ਨੂੰ ਅੱਗੇ ਕੀਤਾ ਜਾ ਸਕਦਾ ਸੀਗਾ, ਪਰ ਉਹ ਇਹੋ ਜਿਹਾ ਨਹੀਂ ਹੋਇਆ।
ਹੂੰ
ਗੱਲ ਫੇਰ ਉਹੀ ਜਿਹੜੀ ਗੇਂਦ ਹੈ ਉਹਨਾਂ ਦੇ ਪਾਲੇ 'ਚ ਹੀ ਸੁੱਟੀ ਉਹਨਾਂ ਨੇ।
ਜੀ। ਅਸੀਂ ਇਸ ਪੂਰੀ ਘਟਨਾ ਨੂੰ ਵੇਖਦੇ ਹਾਂ, ਐਸਜੀਪੀਸੀ ਦੇ ਵੱਲੋਂ ਜੋ ਕੁਝ ਵੀ ਕਾਰਵਾਈਆਂ ਬੀਤੇ ਸਮਿਆਂ ਦੇ ਵਿੱਚ ਰਹੀਆਂ ਨੇ, ਐਸਜੀਪੀਸੀ ਦਾ ਅੱਜ ਦਾ ਇਹ ਬਿਆਨ ਕੀ ਜੀ ਇਹ ਜੋ ਹਮਲਾ ਦਰਬਾਰ ਸਾਹਿਬ ਦੇ ਉੱਤੇ ਹੋਇਆ ਹੈ, ਇਸ ਇਸ ਚੋਲੇ ਦੇ ਵਿੱਚ ਇਸ ਤਮਾਮ ਘਟਨਾ ਨੂੰ ਪਾਇਆ ਜਾ ਰਿਹਾ ਹੈ ਕਿ ਇਹ ਹਮਲਾ ਸੁਖਬੀਰ ਸਿੰਘ ਬਾਦਲ ਦੇ ਉੱਤੇ ਨਹੀਂ, ਇਹ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ। ਇਹ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੀ ਗੱਲ ਕਹਿੰਦੇ ਹੋਏ ਨਜ਼ਰ ਆਏ। ਇਸ ਤੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਦੇ ਦੌਰਾਨ ਇਹ ਗੱਲ ਕਹੀ ਗਈ ਕਿ ਹਰਮੰਦਰ ਸਾਹਿਬ ਦੇ ਉੱਤੇ ਹੋਏ ਹਮਲੇ ਦੇ ਵਿੱਚ ਕੋਈ ਵੀ ਸਿੱਖ ਬਰਦਾਸ਼ਤ ਨਹੀਂ ਕਰੇਗਾ ਅਜਿਹਾ ਹਮਲਾ ਜੋ ਹਰਮੰਦਰ ਸਾਹਿਬ ਦੇ ਉੱਤੇ ਹੋਇਆ ਹੈ। ਇਸ ਚੀਜ਼ ਨੂੰ ਕਿਉਂ ਇਸ ਤਰੀਕੇ ਦੋ ਪਾੜ ਕੀਤਾ ਜਾ ਰਿਹਾ ਜਾਂ ਵਖਰੇਵੀ ਇੱਕ ਧਾਰਨਾ ਐਸੀ ਪੈਦਾ ਕੀਤੀ ਜਾ ਰਹੀ ਹੈ ਜੋ ਇਹ ਉਹਨਾਂ ਦੇ ਸਪੋਰਟ ਤੇ ਜਾਂ ਉਹਨਾਂ ਦੇ ਹੱਕ ਦੇ ਵਿੱਚ ਜਾਏ, ਜਾਂ ਜਿਹੜੇ ਸਿੱਖ ਨਹੀਂ ਵੀ ਸੋਚ ਰਹੇ ਕਿ ਵਾਪਰਿਆ ਕੀ, ਘਟਨਾ ਕੀ ਹੋਈ, ਉਹਨਾਂ ਦੇ ਜ਼ਿਹਨ ਦੇ ਵਿੱਚ ਵੀ ਇਹ ਚੀਜ਼ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ?
ਦੇਖੋ ਜੀ, ਜਿਹੜੀ ਅੱਜ ਦੀ ਕੱਲ ਪੁਲਿਸ ਨੇ ਐਫ ਆਈ ਆਰ ਹੈ, ਤੁਸੀਂ ਵੀ ਸ਼ਾਇਦ ਪੜ੍ਹੀ ਹੋਏਗੀ, ਮੈਂ ਪੜ੍ਹੀ ਉਹ ਚੰਗੀ ਤਰ੍ਹਾਂ ਬੜੇ ਧਿਆਨ ਨਾਲ।
ਬਿਲਕੁਲ ਬਿਲਕੁਲ ਜੀ।
ਉਹਨੇ ਬੜਾ ਕਲੀਅਰ ਕਰਤਿਆ ਵੀ ਜਿਹੜੀ ਗੋਲੀ ਹੈ ਉਹ ਜਦੋਂ ਗੁੱਥਮ ਗੁੱਥੀ ਹੋਏ ਨੇ ਤੇ ਦੂਜੇ ਬੰਦੇ ਦਾ ਹੱਥ ਲੱਗਿਆ, ਉਸ ਤੋਂ ਬਾਅਦ ਚੱਲੀ ਹੈ, ਗੁੱਥਮ ਗੁੱਥੀ ਹੋਣ ਤੋਂ ਬਾਅਦ ਚੱਲੀ ਹੈ, ਕਹਿਣ ਦਾ ਮਤਲਬ ਯਾਨੀ ਕਿ ਹਜੇ ਉਹ ਐਫ ਆਈ ਆਰ ਦੀ ਆਪਾਂ ਗੱਲ ਕਰ ਲਈਏ, ਉਹਦੇ ਮੁਤਾਬਕ ਜੇ ਆਪਾਂ ਚੱਲੀਏ, ਸੋਚੀਏ, ਵਿਚਾਰੀਏ, ਤਾਂ ਉਹਨਾਂ ਦਾ ਕੋਈ ਮੈਨੂੰ ਲੱਗਦਾ ਇਰਾਦਾ ਹੀ ਨਹੀਂ ਸੀ, ਜਾਂ ਇਹ ਵੀ ਕਹਿ ਸਕਦੇ ਆ ਹੋ ਸਕਦਾ ਉਹਨਾਂ ਦਾ ਇਰਾਦਾ ਹਵਾਈ ਫਾਇਰਿੰਗ ਦਾ ਹੀ ਸੀਗਾ ਸਿਰਫ।
ਹੂੰ ਜੀ ਬਿਲਕੁਲ ਠੀਕ।
ਇਹ ਇਹ ਹੁਣ ਜਾਣ ਬੁੱਝ ਕੇ ਅਕਾਲ ਤਖਤ ਸਾਹਿਬ ਦੇ ਹਮਲੇ ਵਾਲੇ ਪਾਸੇ ਲੈ ਕੇ ਜਾਣਾ, ਮੈਂ ਸਮਝਦਾ ਇਹ ਮੰਦਭੁੱਗੀ ਮੰਦਭੁੱਗੀ ਵਾਲਾ ਜਿਹੜਾ ਬਿਆਨ ਹੈ, ਜਿਹੜਾ ਬੇਸਮਝੀ ਵਾਲਾ ਬਿਆਨ ਹੈ ਇਹਨਾਂ ਦਾ, ਕਿਉਂਕਿ ਉੱਥੋਂ ਦੇ ਜਿਹੜਾ ਮਜੀਠੀਏ ਵੱਲੋਂ ਵੀ ਸਟੇਟਮੈਂਟ ਜਾਰੀ ਕੀਤੀ ਗਈ ਹੈ ਸਪੈਸ਼ਲ ਪ੍ਰੈਸ ਕਾਨਫਰੰਸ ਕਰਕੇ, ਉੱਥੋਂ ਦੇ ਕੋਈ ਸੀਨੀਅਰ ਅਫਸਰਾਂ ਤੇ ਇਲਜ਼ਾਮ ਲਾਏ ਗਏ ਨੇ।
ਹਾਂਜੀ
ਉਹ ਕਿਉਂ ਲਾਏ ਗਏ ਨੇ?
ਹੂੰ
ਉਹਦਾ ਕਾਰਨ ਹੈ ਕਿ ਉਹਨਾਂ ਨੂੰ ਉਹਨਾਂ ਤੇ ਦਬਾਅ ਬਣਾਇਆ ਜਾ ਰਿਹਾ ਕਿ ਸਰਦਾਰ Narain Singh Chaura ਦਾ ਇਨਡਾਇਰੈਕਟਲੀ ਕੋਈ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਨੁਕਸਾਨ ਕਰਨ।
ਠੀਕ। ਹੂੰ
ਇਸ ਕਰਕੇ ਇਹ ਸਾਰੀ ਜਿਹੜੀ ਗੇਮ ਹੈ ਉਹ ਫੇਰ ਬਾਦਲਾਂ ਦੇ ਆਲੇ ਦੁਆਲੇ ਘੁੰਮ ਰਹੀ ਹੈ।
ਜੀ
ਐਸਜੀਪੀਸੀ ਪ੍ਰਧਾਨ ਬਾਰ-ਬਾਰ ਉਹਨਾਂ ਨੂੰ ਡਿਫੈਂਸ ਕਰ ਰਿਹਾ ਤੇ ਅਕਾਲ ਤਖਤ ਸਾਹਿਬ ਤੋਂ ਕੋਈ ਸਖਤ ਉਹਨਾਂ ਦੇ ਖਿਲਾਫ ਹੁਕਮ ਨਹੀਂ ਜਾਰੀ ਹੋ ਰਿਹਾ।
ਜੀ।
ਇਸ ਕਰਕੇ ਇਹ ਲੋਕ ਸਿੱਖਾਂ ਨੂੰ, ਕੌਮ ਨੂੰ ਕਦੇ ਵੀ ਇਨਸਾਫ ਨਹੀਂ ਦੇ ਸਕਦੇ।
ਇਸ ਘਟਨਾ ਤੋਂ ਬਾਅਦ ਤੁਹਾਨੂੰ ਜਾਪਦਾ ਕਿਸੇ ਤਰੀਕੇ ਦਾ ਡਰ ਦਾ ਮਾਹੌਲ ਪੰਜਾਬ ਦੇ ਵਿੱਚ ਜਾਂ ਕਿਸੇ ਵੀ ਤਖਤ ਸਾਹਿਬ ਵਿਖੇ ਨਜ਼ਰ ਆ ਰਿਹਾ ਹੈ? ਕਿਉਂਕਿ ਐਸਜੀਪੀਸੀ ਨੇ ਤਾਂ ਜ਼ਾਹਿਰ ਕਰ ਦਿੱਤਾ ਹੈ ਕਿ ਜੀ ਡਰ ਦਾ ਮਾਹੌਲ ਪੈਦਾ ਕਰਨ ਦੀਆਂ ਕੋਸ਼ਿਸ਼ਾਂ ਹੋਈਆਂ ਨੇ।
ਦੇਖੋ ਜੀ, ਇਹ ਇਹ ਸਾਰੀ ਵੋਟਾਂ ਦੀ ਇਹਨਾਂ ਦੀ ਰਾਜਨੀਤੀ ਹੈ। ਇਹ ਵੋਟਾਂ ਦੀ ਰਾਜਨੀਤੀ ਕਰਕੇ ਇਹੋ ਜਿਹੀ ਸਟੇਟਮੈਂਟ ਦੇ ਰਹੇ ਨੇ। ਕੁਛ ਮੈਂ ਕੋਈ ਅਕਾਲੀ ਦਲ ਨਾਲ ਸੰਬੰਧਿਤ ਕੋਈ ਹਿੰਦੂ ਵੀਰ ਸੀਗਾ, ਉਹਦੀ ਵੀ ਮੈਂ ਸਟੇਟਮੈਂਟ ਪੜ੍ਹ ਰਿਹਾ ਸੀ। ਉਹ ਉਹ ਇਹ ਸਟੇਟਮੈਂਟ ਦੇਣ ਲੱਗਿਆ ਵੀ ਦੇਖੋ ਜੀ, ਚੌੜਾ ਸਾਹਿਬ ਦੇ ਇਹਦੇ ਐਕਸ਼ਨ ਦੇ ਨਾਲ ਹਿੰਦੂ ਭਾਈਚਾਰਕ ਏਕਤਾ, ਮਤਲਬ ਉਹ ਹੱਦ ਹੋ ਗਈ ਹੈ। ਸਾਡੇ ਸਿੱਖਾਂ ਦਾ ਆਪਸੀ ਮਸਲਾ, ਅਕਾਲ ਤਖਤ ਸਾਹਿਬ ਨੇ ਸਜ਼ਾ ਸੁਣਾਈ ਹੈ।
ਜੀ।
ਸਾਡਾ ਜਿਹੜਾ ਵੀਰ ਹੈ Narain Singh Chaura, ਜਿਹੜਾ ਕਿ ਇੱਕ ਵੈਲ ਐਜੂਕੇਟਡ ਬੰਦਾ, ਇੰਡੀਅਨ ਐਕਸਪ੍ਰੈਸ ਨੇ ਦੋ ਤਿੰਨ ਵਾਰ ਸ਼ਬਦ ਵਰਤੇ ਨੇ ਉਹਨਾਂ ਦੇ ਲਈ ਆਈਡੀਓਲੋਜੀਕਲ, ਇੱਕ ਆਈਡੀਓਲੋਜੀਕਲ ਬੰਦਾ ਹੈਗਾ ਜੇ ਜਿਹਨੇ ਪੰਦਰਾਂ ਕਿਤਾਬਾਂ ਲਿਖੀਆਂ ਨੇ, ਵੀ ਐਵੇਂ ਪਿੰਡ 'ਚ ਉੱਠ ਕੇ ਉੱਥੇ ਆ ਕੇ ਉਹਨੇ ਇਹ ਕੰਮ ਨਹੀਂ ਕੀਤਾ ਹੈਗਾ।
ਹੂੰ ਜੀ, ਬਿਲਕੁਲ।
ਉਹਨੇ ਪੰਦਰਾਂ ਕਿਤਾਬਾਂ ਲਿਖੀਆਂ ਨੇ। ਰਾਅ ਦਾ ਜਿਹੜਾ ਚੀਫ ਹੈ, ਜਿਹਨੇ ਕਿਤਾਬ ਲਿਖੀ ਸੀ ਖਾਲਿਸਤਾਨ ਸਾਜ਼ਿਸ਼, ਸਿੱਧੂ ਨੇ ਜਿਹੜੀ ਕਿਤਾਬ ਲਿਖੀ ਸੀ ਤੁਸੀਂ ਜਾਣਦੇ ਹੋ, ਉਹਦੇ ਜਵਾਬ ਦੇ ਵਿੱਚ ਇਹਨਾਂ ਨੇ ਖਾਲਿਸਤਾਨ ਵਿਰੁੱਧ ਸਾਜ਼ਿਸ਼ ਇੱਕ ਕਿਤਾਬ ਦਸਤਾਵੇਜ਼ ਜਾਰੀ ਕੀਤਾ ਸੀਗਾ। ਇਹ ਉਹ ਇਨਸਾਨ ਹੈ Narain Singh Chaura. ਨਾਲੇ ਸਿੱਖ ਕੌਮ ਨੂੰ ਮੈਂ ਇੱਕ ਹੋਰ ਜਿਹੜੀ ਬੇਨਤੀ ਕਰਦੇ ਆ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਤੁਸੀਂ ਕਿਹੜੇ ਪਾਸੇ ਜਾਣਾ। ਦੋ ਪੱਖ ਨੇ ਹੁਣ ਸਾਡੇ ਕੋਲੇ, ਇਹ ਬੜੇ ਕਲੀਅਰ ਨੇ।
ਜੀ,
ਇੱਕ ਇਨਸਾਨ sukhbir badal, ਜਿਹਨੇ ਝੂਠੇ ਪੁਲਿਸ ਮੁਕਾਬਲੇ ਕਰਨ ਵਾਲੇ ਅਫਸਰਾਂ ਨੂੰ ਤਰੱਕੀਆਂ ਦਿੱਤੀਆਂ, ਨੌਕਰੀਆਂ ਦਿੱਤੀਆਂ, ਹੋਰ ਜਿੰਨੇ ਵੀ ਸਰਕਾਰੀ ਰਿਆਇਤਾਂ, ਜ਼ਮੀਨਾਂ, ਜਾਇਦਾਦਾਂ, ਫੰਡ, ਉਹ ਸਾਰੇ ਖੁੱਲ੍ਹ ਕੇ ਖੁੱਲ੍ਹਦਿਲੀ ਨਾਲ ਜਾਰੀ ਕੀਤੇ।
ਬਿਲਕੁਲ।
ਠੀਕ ਹੈ, ਜਿਨ੍ਹਾਂ ਨੇ ਸਾਡੇ ਪੁੱਤ, ਸਾਡੇ ਭਰਾ ਖੇਤਾਂ 'ਚ ਜਾ ਕੇ, ਉਹ ਨਹਿਰਾਂ ਤੇ ਜਾ ਕੇ ਜਿਨ੍ਹਾਂ ਤੇ ਝੂਠੇ ਪੁਲਿਸ ਮੁਕਾਬਲੇ ਬਣਾਏ, ਉਹਨਾਂ ਦੇ ਜਿਹੜੇ ਘਰਾਂ ਦੇ ਵਿੱਚ ਅੱਜ ਵੀ ਘਾਹ ਉੱਗਿਆ ਹੋਇਆ, ਉਹਨਾਂ ਦੀ ਮਾਤਾਵਾਂ ਨੇ ਅੱਜ ਵੀ ਉਡੀਕਰੀ ਉਡੀਕਦੀਆਂ ਨੇ ਕਿ ਸਾਡਾ ਪੁੱਤ ਕਿ ਪਤਾ ਨਹੀਂ ਕਿਤੇ ਵਾਪਸ ਆ ਜਾਵੇ। ਤੇ ਇੱਕ ਪਾਸੇ ਸਰਦਾਰ Narain Singh Chaura ਤੇ ਉਹਦਾ ਸੁਪੁੱਤਰ ਜਸਕੀਰਤ ਸਿੰਘ, ਜਿਨ੍ਹਾਂ ਨੇ ਦਸ ਹਜ਼ਾਰ ਦਸ ਹਜ਼ਾਰ ਸਿੱਖ ਨੌਜਵਾਨਾਂ ਦਾ ਪਤਾ ਕਰਕੇ ਇੱਕ ਡਾਟਾ, ਇੱਕ ਪੰਥਕ ਦਸਤਾਵੇਜ਼ ਜਾਰੀ ਕੀਤਾ, ਡਾਟਾ ਇਕੱਤਰਿਤ ਕੀਤਾ, ਜਿਹਦੇ 'ਚ ਲਿਖਿਆ ਕਿ ਇੰਨੇ ਨੌਜਵਾਨ ਫਲਾਨੇ ਜ਼ਿਲ੍ਹੇ ਦੇ ਨੇ, ਉੱਥੇ ਪੁਲਿਸ ਨੇ ਗਾਇਬ ਕੀਤੇ ਗਏ ਨੇ, ਉਹਨਾਂ ਦਾ ਝੂਠਾ ਪੁਲਿਸ ਮੁਕਾਬਲਾ ਬਣਾਇਆ ਗਿਆ।
ਜੀ,
ਸ਼ਮਸ਼ਾਨ ਘਾਟਾਂ 'ਚ ਜਾ ਕੇ ਉਹਨਾਂ ਨੇ ਸਾਰਾ ਰਿਕਾਰਡ ਇਕੱਠਾ ਕੀਤਾ, ਮਿਊਨਸੀਪਲ ਕਮੇਟੀਆਂ 'ਚ ਜਾ ਕੇ ਰਿਕਾਰਡ ਇਕੱਠਾ ਕੀਤਾ।
ਬਿਲਕੁਲ।
ਤੇ ਹੁਣ ਕੌਮ ਦੇਖੇ ਕਿ ਜਿਹੜਾ ਇੱਕ ਝੂਠੇ ਪੁਲਿਸ ਮੁਕਾਬਲਿਆਂ ਕਰਨ ਵਾਲਿਆਂ ਦੇ ਖਿਲਾਫ ਲੜਾਈ ਲੜ ਰਿਹਾ, ਅਸੀਂ ਉਹਦਾ ਸਾਥ ਦੇਣਾ ਜਾਂ sukhbir badal ਦਾ।
ਹੂੰ ਜੀ। ਜਿਸ ਵੇਲੇ ਦੇਖਦੇ ਹਾਂ ਕਿ ਐਸਜੀਪੀਸੀ ਮੰਗ ਕਰਦੀ ਹੈ ਕਿ ਪੰਥ ਦੇ ਵਿੱਚੋਂ ਛੇਕ ਦਿੱਤਾ ਜਾਏ Narain Singh Chaura ਹੋਣਾਂ ਨੂੰ, ਕਿਸੇ ਤਰੀਕੇ ਦੇ ਨਾਲ ਤੁਹਾਨੂੰ ਨਜ਼ਰ ਆਇਆ ਕਿ ਕੋਈ ਸਿਆਸੀ ਦਬਾਅ ਉਹਨਾਂ ਦੇ ਉੱਤੇ ਹੈ, ਕੋਈ ਅਜਿਹਾ ਦਬਾਅ ਜੋ ਪੂਰੇ ਤਰੀਕੇ ਨਾਲ ਫੁੱਟ ਕੇ ਬਾਹਰ ਆ ਰਿਹਾ ਕਿ ਹਾਂ, ਅਸੀਂ ਭਾਵੇਂ ਸਿਆਸੀ ਤੌਰ ਤੇ, ਭਾਵੇਂ ਪੰਥਕ ਤੌਰ ਤੇ ਜਾਂ ਭਾਵੇਂ ਸਮਾਜਿਕ ਤੌਰ ਦੇ ਉੱਤੇ ਮਾਹੌਲ ਅਜਿਹਾ ਕ੍ਰੀਏਟ ਕਰ ਦੇਣਾ ਕਿ ਤਮਾਮ ਚੀਜ਼ਾਂ ਅਜਿਹੇ ਸਿੰਘਾਂ ਦੇ ਵਿਰੁੱਧ ਚਲ ਜਾਣ?
ਦੇਖੋ ਜੀ, ਮੈਂ ਤਾਂ ਸਮਝਦਾ ਜਿਹੜਾ ਧਾਮੀ ਸਾਹਿਬ ਦੀ ਸਟੇਟਮੈਂਟ ਹੈ, ਜਿਹੜਾ ਬਿਆਨ ਹੈ, ਇਹ ਸਿੱਖ ਸਿਧਾਂਤਾਂ ਦਾ ਸ਼ਰੇਆਮ ਘਾਣ ਕਰਦਾ। ਉਹਨਾਂ ਨੂੰ ਪ੍ਰੈਸ ਕਾਨਫਰੰਸ ਕਰਨ ਤੋਂ ਪਹਿਲਾਂ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੂੰ ਇੱਕ ਵਾਰ ਨਹੀਂ ਸੌ ਵਾਰੀ ਸੋਚਣਾ ਚਾਹੀਦਾ ਸੀ। ਕਿਉਂ? ਕਾਰਨ ਇਹ ਹੈ ਕਿ ਸਰਦਾਰ ਚੌੜਾ ਨੇ ਜਿਹੜੇ, ਉਹਨਾਂ ਤੇ ਕੇਸ ਪੈ ਗਿਆ, ਉਹ ਅਰੈਸਟ ਹੋ ਗਏ ਨੇ।
ਜੀ।
ਠੀਕ ਜੀ, ਇਹ ਗੱਲਾਂ ਉਹਨਾਂ ਦਾ ਕੇਸ ਵਾਪਸ ਲੈਂਦੇ, ਕੇਸ ਨਾ ਪਾਇਆ ਜਾਂਦਾ, ਗ੍ਰਿਫਤਾਰੀ ਨਾ ਕਰਾਉਂਦੇ, ਉਦੋਂ ਉਹਨਾਂ ਨੂੰ ਸੱਦਦੇ ਅਕਾਲ ਤਖਤ ਸਾਹਿਬ ਤੇ ਜਿਹੜੀ ਮਰਜ਼ੀ ਸਜ਼ਾ ਲਾ ਦਿੰਦੇ, ਕੌਮ ਨੇ ਵੀ ਮਨਜ਼ੂਰ ਕਰ ਲੈਣੀ ਸੀ।
ਬਿਲਕੁਲ।
ਅੱਜ ਵੀ ਹੈਗਾ, ਉਹ ਕਹਿ ਦੇਣ sukhbir badal ਹਰੀ, ਉਹਨਾਂ ਤੋਂ ਦਵਾ ਦੇਣ ਸਟੇਟਮੈਂਟ ਕਿ ਅਸੀਂ ਜਿਹੜਾ ਕੇਸ ਹੈ ਉਹ ਨਹੀਂ ਉਹਨਾਂ ਤੇ ਪਾਉਣਾ ਚਾਹੁੰਦੇ ਹੈਗੇ, ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਸਜ਼ਾ ਲਾਵਾਂਗੇ, ਸਾਰੀ ਕੌਮ ਤੁਹਾਡੇ ਨਾਲ ਤੁਰ ਪਊਗੀ।
ਹੂੰ ਬਿਲਕੁਲ
ਇਸ ਕਰਕੇ ਇਹ ਸਾਰੀ ਚੀਜ਼ਾਂ ਇਹ ਆਪਾ ਵਿਰੋਧੀ ਕਰ ਰਹੇ ਨੇ, ਇਹ ਬੁਖਲਾ ਗਏ ਨੇ, ਕਿਉਂਕਿ ਇਹਨਾਂ ਦੀ ਜਿਹੜੀ ਗੇਮ ਹੈ ਉਹ ਪੁੱਠੀ ਪੈ ਗਈ ਹੈ।
ਜੀ।
ਜਿਹੜਾ ਸਰਦਾਰ Narain Singh Chaura ਨੇ ਆਪਣੇ ਸਰੀਰ ਦੀ ਕੁਰਬਾਨੀ ਦਿੱਤੀ ਹੈ ਨਾ, ਉਹ ਇਸ ਕੌਮ ਨੂੰ ਜਗਾਉਣ ਲਈ ਦਿੱਤੀ ਹੈ ਕਿ ਉਹ ਭਲਿਓ, ਉਹ ਤੁਸੀਂ ਇਹ ਜੋ ਤੁਸੀਂ ਦੇ ਉਹ ਹਕੀਕਤ ਨਹੀਂ, ਹਕੀਕਤ ਇਹਦੇ ਪਿੱਛੇ ਹੋਰ ਹੈ।
ਬਿਲਕੁਲ। ਹੂੰ ਬਿਲਕੁਲ।
ਇਸ ਲਈ ਉਹਨਾਂ ਨੇ ਉਹਨਾਂ ਉਹ ਇੱਕ ਪੜ੍ਹਿਆ ਲਿਖਿਆ ਇੱਕ ਸੱਤਰ ਸਾਲ ਦਾ ਬਜ਼ੁਰਗ, ਉਹਨੇ ਆਪਣੇ ਆਪ ਨੂੰ ਕੌਮ ਦੇ ਅੱਗੇ ਇੰਨਾ ਕੁਛ ਨੂੰ ਪਤਾ ਸੀ ਕਿ ਮੇਰਾ ਪੁਲਿਸ ਮੁਕਾਬਲਾ ਵੀ ਬਣਾਇਆ ਜਾ ਸਕਦਾ, ਮੇਰੇ ਨਾਲ ਕੁਛ ਵੀ ਹੋ ਸਕਦਾ, ਆਪਣੇ ਆਪ ਨੂੰ ਅਰਪਣ ਕਰਤਿਆ।
ਬਿਲਕੁਲ।
ਤੇ ਉਸ ਬੰਦੇ ਨੂੰ ਕਹਿ ਰਹੇ ਨੇ ਕਿ ਅਕਾਲ ਤਖਤ ਸਾਹਿਬ ਤੇ ਇਹਨੇ ਹਮਲਾ ਕੀਤਾ।
ਹੂੰ
ਇਹ ਬਹੁਤ ਸ਼ਰਮਨਾਕ ਗੱਲ ਹੈ।
ਇਸ ਚੀਜ਼ ਨੂੰ ਐਸਜੀਪੀਸੀ ਇੱਕ ਐਜ਼ ਅ ਓਪਰਚੁਨਿਟੀ ਵੀ ਵਰਤ ਸਕਦੀ ਸੀ ਕਿ ਅਸੀਂ ਤਮਾਮ ਸਿੱਖਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹਾਂ, ਭਾਵਨਾਵਾਂ ਦੀ ਤਰਜਮਾਨੀ ਅਸੀਂ ਕਰਨ ਦੀਆਂ ਜੇਕਰ ਕੋਸ਼ਿਸ਼ਾਂ ਕਰ ਰਹੇ ਹਾਂ, ਅਸੀਂ ਉਹਨਾਂ ਦੇ ਉਹਨਾਂ ਨੂੰ ਉਹਨਾਂ ਦਾ ਸਤਿਕਾਰ ਵੀ ਕਰੀਏ। ਕਿਸੇ ਨੇ ਆ ਕੇ ਰੋਸਾ ਜ਼ਾਹਿਰ ਕਰਤਾ, ਕਿਸੇ ਨੇ ਆ ਕੇ ਗਿਲਾ ਸ਼ਿਕਵਾ ਜ਼ਾਹਿਰ ਕਰਤਾ, ਕਿਸੇ ਨੇ ਆ ਕੇ ਜੇਕਰ ਅਜਿਹੀ ਹਕਮ ਹਮਾਕਤ ਕੀਤੀ ਵੀ ਹੈ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਇਸ ਦੇ ਉੱਤੇ ਜ਼ਰੂਰ ਧਿਆਨ ਦੇਣਗੇ। ਆਪਣੇ ਵੱਲੋਂ ਕਾਰਵਾਈ ਦੇ ਲਈ ਹੋ ਸਕਦਾ ਕਮੇਟੀ ਵੀ ਤਿਆਰ ਕਰ ਦਿੱਤੀ ਜਾਂਦੀ, ਲੇਕਿਨ ਜੋ ਮੰਗ ਰੱਖੀ ਗਈ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਾਂ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦਿਆਂ ਹੋਇਆਂ ਇੱਕ ਤਰੀਕੇ ਦੇ ਰੂਪ ਦੇ ਵਿੱਚ ਬੇਨਤੀ ਪੱਤਰ ਭੇਜਿਆ ਗਿਆ ਕਿ ਜੀ ਤੁਸੀਂ ਪਹਿਲਾਂ ਧਿਆਨ ਨਹੀਂ ਦਿੱਤਾ, ਅਸੀਂ ਤੁਹਾਨੂੰ ਗੰਭੀਰਤਾ ਦੇ ਨਾਲ ਗੱਲ ਕਰ ਰਹੇ ਹਾਂ, ਤੁਸੀਂ ਗੰਭੀਰਤਾ ਜ਼ਾਹਿਰ ਨਹੀਂ ਕੀਤੀ। ਇਹ ਤਮਾਮ ਚੀਜ਼ਾਂ ਸਵਾਲਾਂ ਦੇ ਰੂਪ ਦੇ ਵਿੱਚ ਇਸ ਵੇਲੇ ਸਾਹਮਣੇ ਜ਼ਰੂਰ ਆ ਰਹੀਆਂ ਨੇ। ਮੌਜੂਦਾ ਸਮੇਂ ਦੇ ਵਿੱਚ ਜੇਕਰ ਅਸੀਂ ਦੇਖੀਏ, ਸਵਾਲ ਇਹ ਵੀ ਖੜਾ ਹੋ ਰਿਹਾ ਸੀ ਕਿ ਜੀ ਸੇਵਾ ਲੱਗੀ ਹੈ ਜਿਹੜੀ ਜਿਹੜੀ ਤਨਖਾਹੀਆਂ ਕਰਾਰ ਦਿੱਤੇ ਗਏ ਨੇ, ਸਜ਼ਾ ਜਿਹੜੀ ਲੱਗੀ ਹੈ ਉਹ ਸਿਕਿਉਰਿਟੀ ਦੇ ਰੂਪ ਦੇ ਵਿੱਚ ਸਜ਼ਾ ਨਿਭਾਈ ਜਾ ਰਹੀ ਹੈ, ਤੇ ਅੱਜ ਦਮਦਮਾ ਸਾਹਿਬ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਸਿਕਿਉਰਿਟੀ ਦਸ ਗੁਣਾ ਵਧੀ ਹੋਈ ਹੈ, ਸੇਵਾ ਦੇ ਸੇਵਾ ਨੂੰ ਕੈਪਚਰ ਕਰਨ ਦੇ ਲਈ ਸੌ ਸਵਾ ਸੌ ਕੈਮਰਾ ਉੱਥੇ ਖੜਾ ਹੈ। ਇਹ ਤਮਾਮ ਚੀਜ਼ਾਂ ਨੂੰ ਅਸੀਂ ਕਿਸ ਕਿਸ ਤਰੀਕੇ ਨਾਲ ਸਮਝੀਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਾਂ ਨੇ ਸਜ਼ਾ ਦਿੱਤੀ ਤਾਂ ਹੀ ਨਿਭਾਈ ਜਾ ਰਹੀ ਹੈ ਜਾਂ ਮੀਡੀਆ ਦੀਆਂ ਨਜ਼ਰਾਂ ਦੇ ਵਿੱਚ ਰਹਿਣ ਦੇ ਲਈ ਸੇਵਾ ਨਿਭਾਈ ਜਾ ਰਹੀ ਹੈ? ਹਲੇ ਵੀ ਇਹ ਤਮਾਮ ਚੀਜ਼ਾਂ ਸਪਸ਼ਟ ਨਹੀਂ ਹੋ ਪਾ ਰਹੀਆਂ। ਤੁਸੀਂ ਪੰਜਾਬ ਦੇ ਵਿੱਚ ਆਮ ਸੰਗਤ ਦੇ ਨਾਲ ਵਿਚਰਦੇ ਹੋ, ਕਈ ਹੋਰ ਪੰਥਕ ਆਗੂਆਂ ਦੇ ਨਾਲ ਵੀ ਵਿਚਰਦੇ ਹੋ, ਕੀ ਕਹਿੰਦੀ ਹੈ ਪੰਥਕ ਸਫਾ ਇਹਨਾਂ ਤਮਾਮ ਤਸਵੀਰਾਂ ਨੂੰ ਵੇਖਦੇ ਹੋਏ?
ਦੇਖੋ ਜੀ, ਮੈਂ ਤੇ ਪਹਿਲਾਂ ਹੀ ਇੱਕ ਲਾਈਨ 'ਚ ਗੱਲ ਕਲੀਅਰ ਕੀਤੀ ਸੀਗੀ ਕਿ ਜਿਹੜੀ ਉਹਨਾਂ ਨੂੰ ਇਹ ਸਾਰੀ ਗੇਮ ਹੈ, ਇਹਨਾਂ ਦਾ ਜਿਹੜਾ ਵੋਟ ਤੰਤਰ ਹੈ, ਰਾਜਨੀਤੀ ਹੈ, ਉਹਨੂੰ ਚਮਕਾਉਣ ਲਈ ਹੋ ਰਿਹਾ। ਇਹ ਤੇ ਉੱਥੇ ਸੇਵਾ ਤੇ ਮਤਲਬ ਜਿਹੜੇ ਸਿੱਖ ਨੇ, ਖਾਲਸਾ ਪੰਥ ਹੈ, ਉਹ ਮਹਿਸੂਸ ਹੀ ਨਹੀਂ ਕਰ ਰਿਹਾ। ਉਹ ਤਾਂ ਇਹ ਕਹਿ ਰਹੇ ਨੇ ਕਿ ਇਹ ਤੇ ਆਪਣੀ ਚੋਣਾਂ ਦੀ ਕੰਪੇਨ ਕਰ ਰਹੇ ਨੇ।
ਹੂੰ
ਜਿੱਦਾਂ ਕਿਸੇ ਦੀ ਅੱਗੇ ਚੋਣਾਂ ਹੋਣੀਆਂ ਹੋਣ, ਉਹ ਬੰਦੇ ਨੂੰ ਸਟਾਰ ਬਣਾਉਣਾ ਹੋਵੇ, ਉੱਥੇ ਮੀਡੀਆ ਇਕੱਠਾ ਕੀਤਾ ਜਾਂਦਾ, ਸਾਰਾ ਕੁਝ ਉਹ ਲਵ ਲਸ਼ਕਰ ਕਰ ਇਕੱਠਾ ਕੀਤਾ ਜਾਂਦਾ, ਜਾਂ ਕਿਸੇ ਨੇ ਆਪਣਾ ਪ੍ਰੋਗਰਾਮ ਹਿੱਟ ਕਰਨ ਦੇ ਲਈ ਇਹੋ ਜਿਹੇ ਸਟੰਟ ਕਰਦੇ ਹੁੰਦੇ ਨੇ। ਇਹ ਤਾਂ ਉਹ ਚੀਜ਼ਾਂ ਹੁੰਦੀਆਂ ਨੇ।
ਜੀ।
ਸੇਵਾ ਭਾਵਨਾ ਵਾਲੀ ਤੇ ਗੱਲ ਹੀ ਨਹੀਂ ਹੈਗੀ ਉੱਥੇ, ਕਿਉਂਕਿ ਉਹ ਤੇ ਪਹਿਲਾਂ ਹੀ ਤੁਸੀਂ ਦੇਖੋ, ਇੱਕ ਬੜੀ ਕਮਾਲ ਦੀ ਗੱਲ ਹੈ, ਜਿਸ ਦਿਨ ਸਰਦਾਰ Narain Singh Chaura ਵਾਲੀ ਜਿਹੜਾ ਘਟਨਾਕ੍ਰਮ ਉੱਥੇ ਵਾਪਰਦਾ, ਉਸ ਤੋਂ ਅਗਲੇ ਦਿਨ ਜਿਹੜੇ ਫੂਲਕਾ ਸਾਹਿਬ ਨੇ ਆਮ ਆਦਮੀ ਪਾਰਟੀ ਨੂੰ ਜਿਨ੍ਹਾਂ ਨੇ ਰਿਜ਼ਾਈਨ ਦਿੱਤਾ ਸੀ ਤੇ ਦਿੱਲੀ ਜਿਹੜੇ ਕੇਸ ਵੀ ਲੜਦੇ ਰਹੇ ਨੇ,
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ,
ਉਹਨਾਂ ਉਹ ਅਗਲੇ ਦਿਨ ਸਟੇਟਮੈਂਟ ਦਿੰਦੇ ਨੇ ਕਿ ਧਾਮੀ ਸਾਹਿਬ ਨਾਲ ਮੇਰੀ ਗੱਲ ਹੋ ਗਈ ਹੈ ਕਿ ਮੈਂ ਅਕਾਲੀ ਦਲ ਜੁਆਇਨ ਕਰ ਰਿਹਾ।
ਜੀ।
ਠੀਕ ਹੈ ਜੀ। ਨਾਲ ਦੀ ਨਾਲ ਢੀਂਡਸਾ ਸਾਹਿਬ ਦਾ ਵੀ ਬਿਆਨ ਆ ਜਾਂਦਾ, ਜੋ ਮਰਜ਼ੀ ਹੋ ਜਾਵੇ ਸੁਖਬੀਰ ਜੇ ਪ੍ਰਧਾਨ ਬਣ ਜਾਵੇ ਤੇ ਸਾਨੂੰ ਮਨਜ਼ੂਰ ਹੋਵੇਗਾ।
ਬਿਲਕੁਲ ਜੀ।
ਹੋਰਾਂ ਦੇ ਬਿਆਨ ਆ ਗਏ, sukhbir badal ਸਾਨੂੰ ਪ੍ਰਧਾਨ ਮਨਜ਼ੂਰ ਹੈ।
ਜੀ।
ਯਾਨੀ ਕਿ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੀ, ਅਕਾਲੀ ਦਲ ਦੀ ਜਾਂ ਹੋਰ ਜਿੰਨੇ ਇਹੋ ਜਿਹੇ ਜਿਹੜੇ ਲੀਡਰ ਪੁਰਾਣੇ ਤੁਰੇ ਫਿਰਦੇ ਨੇ, ਜਿਨ੍ਹਾਂ ਦੀ ਕੋਈ ਬੁੱਕਤ ਨਹੀਂ ਹੈਗੀ, ਥਾਂ ਨਹੀਂ ਰਹੀ ਹੈਗੀ ਪੰਜਾਬ ਦੇ ਵਿੱਚ, ਨਾ ਪੰਥ ਨਾ ਪੰਜਾਬ 'ਚ, ਨਾ ਪੰਥਕ ਸਫਾ 'ਚ, ਉਹ ਲੋਕਾਂ ਦੀ ਪਹਿਲਾਂ ਹੀ ਗੇਮ ਸੀਗੀ ਇਹ ਕਿ ਤੁਸੀਂ ਉਦੋਂ sukhbir badal ਨੂੰ ਸਜ਼ਾ ਲਾ ਦਿਓ ਸਖਤ ਤੋਂ ਸਖਤ, ਇੱਕ ਕਰ ਦਿਓ ਉਹਦੀ ਪੇਸ਼ਕਾਰੀ ਐਵੇਂ ਦੀ, ਤੇ ਅਸੀਂ ਸਾਰੇ ਉਹਨੂੰ ਪ੍ਰਧਾਨ ਮੰਨਣ ਲਈ ਤਿਆਰ ਹੋਵਾਂਗੇ।
ਹੂੰ ਬਿਲਕੁਲ ਬਿਲਕੁਲ ਠੀਕ, ਹੂੰ ਜੀ ਜੀ
ਸੋ ਇਹ ਇਹ ਤੇ ਇਹਨਾਂ ਦੀ ਸਾਰਾ ਹੈਗਾ ਕਨਸੈਪਟ।
ਬਿਲਕੁਲ। ਅਖੀਰ ਦੇ ਵਿੱਚ ਤਮਾਮ ਸੰਗਤਾਂ ਜੋ ਦੇਸ਼ ਵਿਦੇਸ਼ ਦੇ ਵਿੱਚ ਤੁਹਾਨੂੰ ਇਸ ਵੇਲੇ ਸੁਣ ਰਹੀਆਂ ਨੇ, ਅਜੋਕੇ ਸਮੇਂ ਦੇ ਵਿੱਚ ਬਤੌਰ ਇੱਕ ਸਿੱਖ ਇਹਨਾਂ ਤਮਾਮ ਚੀਜ਼ਾਂ ਨੂੰ ਕਿਵੇਂ ਵੇਖਣਾ ਚਾਹੀਦਾ, ਕਿਵੇਂ ਸਮਝਣਾ ਚਾਹੀਦਾ? ਕਿਉਂਕਿ ਹਰ ਇੱਕ ਪਾਸਿਓਂ ਭਾਵੇਂ ਸਰਕਾਰੀ ਮੀਡੀਆ ਹੋਵੇ ਉਹ ਵੱਖਰੇ ਤਰੀਕੇ ਦੇ ਨਾਲ ਪ੍ਰੋਜੈਕਟ ਕਰ ਰਿਹਾ ਹੈ, ਇਹਨਾਂ ਦਾ ਆਪਣਾ ਸੋਸ਼ਲ ਮੀਡੀਆ ਵੱਖਰੇ ਤਰੀਕੇ ਦਾ ਐਂਗਲ ਵਿਖਾ ਕੇ ਪੇਸ਼ ਕਰ ਰਿਹਾ ਹੈ। ਬਤੌਰ ਸਿੱਖ ਸਾਨੂੰ ਇਹਨਾਂ ਤਮਾਮ ਚੀਜ਼ਾਂ ਨੂੰ ਕਿਵੇਂ ਵਾਚਣਾ ਚਾਹੀਦਾ? ਇਹ ਇੱਕ ਗੱਲ ਕਰਕੇ ਉਸ ਤੋਂ ਬਾਅਦ ਤੁਹਾਡੇ ਤੋਂ ਇਜਾਜ਼ਤ ਲਾਂਗੇ ਜੀ।
ਦੇਖੋ ਜੀ, ਮੈਂ ਕਹਿੰਦਾ ਜਦੋਂ ਦਾ ਬਾਦਲ ਪਰਿਵਾਰ ਨੇ ਉੱਨੀ ਸੌ ਅਠੱਤਰ ਤੋਂ ਲੈ ਕੇ ਅੱਜ ਤੱਕ ਇਹਨਾਂ ਦਾ ਤੁਸੀਂ ਮੁਲਾਂਕਣ ਕਰਦੇ ਹੋ, ਸੱਚ ਤੁਹਾਡੇ ਸਾਹਮਣੇ ਆ ਜਾਊਗਾ ਕਿ ਜਿੰਨੇ ਵੀ ਗੋਲੀकांਡ ਹੋਏ ਨੇ ਉੱਨੀ ਸੌ ਅਠੱਤਰ ਤੋਂ ਲੈ ਕੇ ਬਰਗਾੜੀ ਤੱਕ, ਉਸ ਸਮੇਂ ਕਿਹੜੀ ਸਰਕਾਰ ਸੀਗੀ, ਅਠੱਤਰ ਤੋਂ ਲੈ ਕੇ ਛਿਆਨਵੇਂ ਤੱਕ ਝੂਠੇ ਪੁਲਿਸ ਮੁਕਾਬਲੇ ਜਿੰਨੇ ਹੋਏ ਨੇ, ਉੱਥੇ ਕਿਹੜੀ ਪਾਰਟੀ ਦੇ ਜਿਹੜੇ ਲੀਡਰ ਨੇ ਉਹਨਾਂ ਦਾ ਹੱਥ ਰਿਹਾ, ਛਿਆਨਵੇਂ ਤੋਂ ਲੈ ਕੇ ਆ ਦੋ ਹਜ਼ਾਰ ਚੌਵੀ ਤੱਕ, ਅੱਜ ਵੀ ਇਹ ਵੀ ਗਿਣ ਲਓ ਨਾਲ, ਹੁਣ ਤੱਕ ਕਿਹੜੀ ਪਾਰਟੀ ਹੈ ਜਿਹਨੇ ਸਿੱਖਾਂ ਦਾ ਲਗਾਤਾਰ ਨੁਕਸਾਨ ਹੀ ਕੀਤਾ, ਫਾਇਦਾ ਨਹੀਂ।
ਜੀ। ਹੂੰ ਬਿਲਕੁਲ ਜੀ।
ਉਹ ਭਾਵੇਂ ਸਿਧਾਂਤਕ ਰੂਪ 'ਚ ਹੋਵੇ। ਜਿੰਨੀਆਂ ਸਾਡੀਆਂ ਧਾਰਮਿਕ ਸੰਸਥਾਵਾਂ ਸੀਗੀਆਂ, ਸਾਰੀਆਂ ਇਹਨਾਂ ਨੇ ਜਜ਼ਬ ਕਰ ਲਈਆਂ, ਖਤਮ ਕਰ ਦਿੱਤੀਆਂ, ਉਹਦਾ ਉਹਨਾਂ ਦਾ ਕੋਈ ਵਜੂਦ ਨਹੀਂ ਰਹਿਣ ਦਿੱਤਾ ਗਿਆ।
ਹੂੰ ਠੀਕ।
ਉੱਥੇ ਆਪਣੇ ਬੰਦੇ ਫਿੱਟ ਕਰਤੇ। ਸਿੱਖ ਇਤਿਹਾਸ ਦੀ ਗੱਲ ਕਰ ਲਈਏ, ਉਹਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਉਹਦਾ ਹਿੰਦੂਤਵੀਕਰਨ ਕੀਤਾ ਗਿਆ, ਉਹਨੂੰ ਇਹਨਾਂ ਨੇ ਖਤਮ ਕਰਤਿਆ।
ਬਿਲਕੁਲ ਬਿਲਕੁਲ
ਇਤਿਹਾਸਕ ਨਿਸ਼ਾਨੀਆਂ ਸਾਡੀਆਂ ਇਹਨਾਂ ਨੇ ਖਤਮ ਕਰਤੀਆਂ ਗੁਰੂ ਘਰਾਂ ਦੇ ਵਿੱਚ, ਜਿਨ੍ਹਾਂ ਨੂੰ ਜਿਹੜੇ ਆਹ ਅੰਗਰੇਜ਼ ਨੇ ਸਾਡੇ, ਯੂਰਪ ਵਾਲੇ ਨੇ, ਤੁਹਾਡੇ ਅਮਰੀਕਾ ਵਾਲੇ ਨੇ, ਹੋਰ ਕਿੰਨੀ ਕੰਟਰੀਆਂ ਨੇ ਜਿਨ੍ਹਾਂ ਨੂੰ ਸੌ ਸੌ ਸਾਲ ਹੋ ਗਏ ਆ, ਦੋ ਦੋ ਸਾਲ, ਚਾਰ ਚਾਰ ਸੌ ਸਾਲ ਹੋ ਗਏ ਨੇ, ਉਹ ਸਾਂਭੀ ਬੈਠੇ ਨੇ।
ਜੀ। ਹੂੰ
ਇੱਥੇ ਤਾਂ ਇਹਨਾਂ ਨੇ ਇੱਕ ਬੂਟਾ ਨਹੀਂ ਛੱਡਿਆ ਹੈਗਾ।
ਬਿਲਕੁਲ।
ਸੋ ਇਹਨਾਂ ਲੋਕਾਂ ਦੇ ਉੱਤੇ ਕਿਵੇਂ ਤੁਸੀਂ ਫੇਥ ਕਰ ਸਕਦੇ ਹੋ? ਸੋ ਜਿਹੜਾ ਦੂਜਾ ਬੰਦਾ ਸਾਡਾ Narain Singh Chaura ਨੇ, ਜਿਹੜੇ ਉਹ ਪੰਦਰਾਂ ਕਿਤਾਬਾਂ ਲਿਖੀਆਂ ਨੇ, ਉਹ ਸਿੱਖ ਕੌਮ ਦੇ ਹੱਕਾਂ ਦੇ ਲਈ ਜਦੋਜਹਿਦ ਕਰ ਰਿਹਾ, ਰਾਅ ਦਾ ਜਿਹੜਾ ਮੁਖੀ ਰਿਹਾ, ਉਹਨੇ ਕਿਤਾਬ ਲਿਖੀ, ਉਹਦਾ ਉਹਨੇ ਜਵਾਬ ਦਿੱਤਾ।
ਜੀ। ਬਿਲਕੁਲ। ਹੂੰ
ਸੋ ਦਸ ਹਜ਼ਾਰ ਤੋਂ ਵੱਧ ਨੌਜਵਾਨ ਜਿਹੜੇ ਲਾਪਤਾ ਕੀਤੇ, ਉਹਨਾਂ ਦਾ ਰਿਕਾਰਡ ਇਕੱਠਾ ਕੀਤਾ।
ਜੀ।
ਸੋ ਇਸ ਕਰਕੇ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਜਿਹੜੇ ਇੱਕ ਪਰਿਵਾਰ ਮਤਲਬ ਸਾਡੀ ਕੌਮ ਨੂੰ ਘੁਣ ਵਾਂਗੂ ਚਿੰਬੜਿਆ ਹੋਇਆ, ਉਹਦਾ ਬਾਈਕਾਟ ਕਰੋ।
ਜੀ, ਬਿਲਕੁਲ।
ਜੇ ਇਹੋ ਜਿਹਾ ਕੋਈ ਸਾਡਾ ਵੀਰ ਕੌਮ ਲਈ ਕੁਰਬਾਨੀ ਕਰਦਾ, ਉਹਦੇ ਸਤਿਕਾਰ ਲਈ ਸਾਨੂੰ ਉਹਦੀ ਸਪੋਰਟ ਕਰਨੀ ਚਾਹੀਦੀ ਹੈ।
ਜੀ। ਬਿਲਕੁਲ। ਜੀ, ਧੰਨਵਾਦ ਕਰਨਾ ਚਾਹਾਂਗੇ ਤੁਹਾਡਾ ਜਸਵਿੰਦਰ ਸਿੰਘ ਜੀ, ਆਪਣਾ ਸਮਾਂ ਦਿੱਤਾ, ਸੰਗਤਾਂ ਦੇ ਨਾਲ ਗੱਲਬਾਤ ਕੀਤੀ। ਫਤਿਹ ਦੀ ਸਾਂਝ ਪਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।